ਨਗਰ ਨਿਗਮ ਫਗਵਾੜਾ ਦੇ ਕੱਚੇ ਸਫਾਈ ਸੇਵਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ 17 ਦਿਨਾਂ ਤੋਂ ਹੜਤਾਲ ਕੀਤੀ ਗਈ ਹੈ, ਪਰ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਸਫਾਈ ਸੇਵਕਾਂ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਹੀ ਹਨ। ਧਰਨੇ ਦਾ ਕਾਂਗਰਸ ਪਾਰਟੀ ਵੱਲੋਂ ਵੀ ਸਮਰਥਨ ਕੀਤਾ ਗਿਆ, ਜਿਸ ਦੇ ਚੱਲਦਿਆਂ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਗੁਰਜੀਤ ਵਾਲੀਆ, ਸੰਜੀਵ ਬੁੱਗਾ, ਬੰਟੀ ਵਾਲੀਆ, ਤੇਜਿੰਦਰ ਬਾਵਾ, ਸੀਤਾ ਦੇਵੀ ਸਮੇਤ ਹੋਰ ਕਾਂਗਰਸੀ ਨੇਤਾ ਵੀ ਇਸ ਧਰਨੇ ਵਿੱਚ ਸ਼ਾਮਲ ਹੋਏ। ਇਸ ਮੌਕੇ ਗੱਲਬਾਤ ਕਰਦਿਆਂ ਧਰਮਵੀਰ ਸੇਠੀ ਨੇ ਕਿਹਾ ਕਿ ਕੱਚੇ ਸਫਾਈ ਸੇਵਕਾਂ ਵੱਲੋਂ ਦਿੱਤਾ ਜਾ ਰਿਹਾ ਧਰਨਾ 17ਵੇਂ ਦਿਨ ਵੀ ਦਾਖਲ ਹੋ ਚੁੱਕਾ ਹੈ, ਪਰ ਸਰਕਾਰ ਤੇ ਨਿਗਮ ਪ੍ਰਸ਼ਾਸਨ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ। ਉਹਨਾਂ ਨਾਲ ਹੀ ਸਰਦਾਰ ਮਾਨ ਅਤੇ ਕਮਿਸ਼ਨਰ ਮੈਡਮ ਨਵਨੀਤ ਕੌਰ ਬੱਲ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਸੁਪਰੀਡੈਂਟ ਗੁਰਮੇਲ ਸਿੰਘ ਨੂੰ ਵਾਪਸ ਫਗਵਾੜਾ ਵਿਖੇ ਲਿਆਂਦਾ ਗਿਆ ਹੈ। ਉਹਨਾਂ ਆਸ ਪ੍ਰਗਟਾਈ ਕਿ ਜਲਦ ਹੀ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਹੋਵੇਗਾ। ਉਹਨਾਂ ਕਿਹਾ ਕਿ ਫਿਲਹਾਲ ਜਦ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨਾ ਚਿਰ ਉਹ ਸ਼ਾਂਤੀਪੂਰਵਕ ਆਪਣਾ ਧਰਨਾ ਜਾਰੀ ਰੱਖਣਗੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ। ਅੱਜ 17ਵਾਂ ਦਿਨ ਹੋ ਗਿਆ ਵਾ ਹੜਤਾਲ ਚੱਲਦੀ ਨੂੰ ਤੇ ਸਾਡੀ ਕੋਈ ਹਾਲੇ ਤੱਕ ਰੇਲ ਜੁਲ ਨਹੀਂ ਹੋਈ ਸਰਕਾਰ ਨੇ ਕੀਤੀ, ਪਰ ਇੱਕ ਖੁਸ਼ੀ ਦੀ ਗੱਲ ਆ ਸਾਡੇ ਸਮਾਜ ਵਾਸਤੇ ਵੀ ਇਹ ਜਿਹੜੇ ਗੁਰਮੇਲ ਜੀ ਸੀਗੇ ਸੁਪਰਡੈਂਟ, ਮੈਡਮ ਨੇ, ਕਮਿਸ਼ਨਰ ਮੈਡਮ ਨੇ ਤੇ ਮਾਨ ਸਾਹਿਬ ਨੇ ਬੜੇ ਜ਼ੋਰ ਪਾ ਕੇ ਤਾਂ ਜਿਹੜਾ ਗੁਰਮੇਲ ਸੁਪਰਡੈਂਟ ਨੂੰ ਲਿਆਂਦਾ ਵਾ। ਅਸੀਂ ਪਹਿਲਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਕੰਮ ਜਿਹੜਾ ਲੱਗਦਾ ਉਮੀਦ ਆ ਵੀ ਵਾਲਮੀਕੀ ਜਯੰਤੀ ਤੋਂ ਪਹਿਲਾਂ ਸਾਡਾ ਕੰਮ ਹੋ ਜਾਊਗਾ। ਇੱਕ ਸਾਨੂੰ ਸਰਕਾਰ ਨੇ ਤੋਹਫਾ ਦੇਣਾ ਸਾਡੇ ਸਮਾਜ ਨੂੰ। ਧੰਨਵਾਦ ਕਰਦੇ ਹਾਂ ਕਿ ਗੁਰਮੇਲ ਜੀ ਆਪਣੀ ਡਿਊਟੀ ਜੁਆਇਨ ਕਰ ਲੈਣਗੇ ਆ ਕੇ। ਮੇਰੇ ਕੋਲ ਰਾਤੀ ਉਹਨਾਂ ਦੀ ਲੈਟਰ ਆ ਗਈ ਸੀਗੀ। ਇਸ ਕਰਕੇ ਅੱਜ ਜਿਹੜਾ ਸਾਡਾ ਬੈਠੇ ਆ ਰੋਸ ਧਰਨੇ ਤੇ ਵੀ ਸਾਡੇ ਲਈ ਜਿਹੜਾ ਇਹ ਸਾਡੇ ਲਈ ਬਿਲਕੁਲ ਖੁਸ਼ੀ ਦਾ ਦਿਨ ਨਹੀਂ ਹੈਗਾ, ਕਿਉਂਕਿ ਸਾਡੇ ਸਮਾਜ ਨੂੰ ਹਰੇਕ ਸਰਕਾਰ ਨੇ ਵਰਤਿਆ ਵਾ ਔਰ ਹਰੇਕ ਸਰਕਾਰ ਸਾਨੂੰ ਵਰਤ ਕੇ ਛੱਡ ਦਿੰਦੀ ਹੈ ਵੀ ਇਹਨਾਂ ਦਾ ਕੀ ਹੈ, ਇਹ ਤਾਂ ਬੇਵਕੂਫ ਬੈਠੇ ਬੈਠੇ ਨੇ, ਕੋਈ ਗੱਲ ਨਹੀਂ। ਵੀ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਡਾ ਸਮਾਜ ਜਿਹੜਾ ਅੱਜ ਪੜ੍ਹ ਲਿਖ ਚੁੱਕਾ ਵਾ, ਸਾਰੇ ਸਮਝਦਾਰ ਆ, ਕੋਈ ਅਨਪੜ੍ਹ ਨਹੀਂ ਬੰਦਾ। ਇਸ ਕਰਕੇ ਆਪਣਾ ਹੱਕ ਲੈਣਾ ਅਸੀਂ ਬਿਲਕੁਲ ਜਾਣਦੇ ਹਾਂ। ਅਸੀਂ ਫਿਰ ਵੀ ਇੱਕ ਵਾਰੀ ਫਿਰ ਧੰਨਵਾਦ ਕਰਦੇ ਹਾਂ ਕਮਿਸ਼ਨਰ ਮੈਡਮ ਦਾ, ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਕੱਲ੍ਹ ਜਿਹੜੀ ਕੋਸ਼ਿਸ਼ ਸੀ ਸਾਡੀ ਜਾਰੀ ਸੀਗੀ, ਥੋੜ੍ਹੀ ਸਾਡੀ ਸੁਣਵਾਈ ਹੋ ਗਈ ਹੈ, ਕਿਉਂਕਿ ਗੁਰਮੇਲ ਜੀ ਨੂੰ ਪਤਾ ਸਾਰੀ ਲਾਈਨ ਕਿੱਥੇ ਹੈਗੀ ਆ, ਕਿੱਦਾਂ ਕੰਮ ਕਰਨਾ। ਉਹ ਜਲਦ ਜੁਆਇਨ ਕਰਨਗੇ ਅੱਜ। ਜਲਦ ਜੁਆਇਨ ਕਰਨ ਦੇ ਨਾਲ ਸਾਨੂੰ ਉਮੀਦ ਹੋ ਗਈ ਹੈ ਵੀ ਸਾਡਾ ਜਿਹੜਾ ਕੰਮ ਜਲਦੀ ਲਾਈਨ ਤੇ ਆ ਜਾਊਗਾ।
ਧਰਨਾ ਸਾਰਾ ਇਦਾਂ ਹੀ ਜਾਰੀ ਰਹੂ?
ਧਰਨਾ ਸਾਡਾ ਬਿਲਕੁਲ ਜਿੰਨਾ ਕੁ ਸਾਡਾ ਕੰਮ ਨਹੀਂ ਹੁੰਦਾ, ਧਰਨਾ ਸਾਡਾ ਜਾਰੀ ਰਹੂ।
ਪੀਸਫੁਲ ਰਹੂ?
ਪੀਸਫੁਲ, ਪੀਸਫੁਲ। ਅੱਜ ਜਿਹੜੀ ਅਸੀਂ ਦੇਖੋ, ਅੱਜ ਜਿਹੜਾ ਅਸੀਂ ਗਾਂਧੀ ਜਯੰਤੀ ਦਾ ਲੋਕੀ ਤਿਉਹਾਰ ਮਨਾ ਰਹੇ, ਪਰ ਅਸੀਂ ਪੀਸਫੁਲ ਬੈਠੇ ਹਾਂ। ਸਾਨੂੰ ਰੋਸ ਆ ਵੀ ਸਾਡੇ ਸਮਾਜ ਦਾ ਕਿਤੇ ਨਾ ਕਿਤੇ ਧੱਕਾ ਹੋ ਰਿਹਾ ਵਾ, ਤੇ ਕਿਉਂਕਿ ਡੀਸੀਲੇਟ ਕਰਨਾ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਦੇਖੋ, ਠੇਕੇਦਾਰ ਦੇ ਇੱਕ ਵਿੱਚ ਇਹਨਾਂ ਨੇ ਵਿਚੋਲਾ ਪਾਇਆ ਹੈ। ਠੇਕੇਦਾਰ ਨੇ ਨਾ ਸਾਨੂੰ ਝਾੜੂ ਦੇਣਾ, ਨਾ ਸਾਨੂੰ ਟਰੈਲੀ ਦੇਣੀ, ਨਾ ਕੋਈ ਸਾਨੂੰ ਮਸ਼ੀਨਰੀ ਦੇਣੀ ਹੈ, ਨਾ ਕੋਈ ਸਾਨੂੰ ਮਸ਼ੀਨਰੀ ਦੇਣੀ ਹੈ, ਨਾ ਉਹਨੇ ਕੋਈ, ਉਹ ਸਿਰਫ ਵਿਚੋਲਾ ਤੜ ਕਰਕੇ ਪਾਇਆ ਵੀ ਜਿਹੜੇ ਇੱਥੇ ਜਿਹੜੇ ਅਫਸਰਸ਼ਾਹੀ ਆ, ਇਹ ਠੇਕੇਦਾਰ ਨੂੰ ਜੇਬਾਂ ਭਰਦੇ ਆ, ਜੇਬਾਂ ਭਰਦੇ ਤਾਂ ਹੀ ਠੇਕਾ ਦਿੱਤਾ ਗਿਆ ਵਾ। ਵੀ 2022 ਚ ਜਿਹੜੀ ਸਾਡੇ ਕੋਲ ਮੀਟਿੰਗ ਨਿੱਝਰ ਸਾਹਿਬ ਨਾਲ ਸੀ, ਜੋ ਸਾਡੇ ਲੋਕਲ ਬਾਡੀ ਮੰਤਰੀ ਸੀਗੇ, ਉਹਨਾਂ ਨੇ ਮੇਰਾ ਇਹੀ ਸਵਾਲ ਸੀਗਾ, ਮਾਨ ਸਾਹਿਬ ਨੇ ਮੇਰਾ ਇਹੀ ਸਵਾਲ ਹੋਇਆ ਵੀ ਸਰ, ਜਦੋਂ ਦੇਣੇ ਠੇਕੇਦਾਰ ਨੇ ਕੱਖ ਨਹੀਂ, ਤਾਂ ਫਿਰ ਵਿਚੋਲੇ ਆਪਾਂ ਕਿਉਂ ਬਣਾਏ? ਸਿਰਫ ਫਗਵਾੜਾ ਹੀ ਐਸਾ ਜਿੱਥੇ ਠੇਕਾ ਚੱਲ ਰਿਹਾ ਵਾ। ਅਸੀਂ ਚਾਹੁੰਦੇ ਵੀ ਜਿਹੜਾ ਜਲਦ ਤੋਂ ਜਲਦ ਮਾਨ ਸਾਹਿਬ ਨੂੰ ਅਸੀਂ ਅਪੀਲ ਕਰਦੇ, ਬੇਨਤੀ ਕਰਦੇ ਜਿਹੜਾ ਠੇਕੇ ਨੂੰ ਜਲਦੀ ਜਲਦੀ ਬੰਦ ਕਰਾਇਆ ਜਾਵੇ ਤਾਂ ਕਿ ਜਿਹੜੇ ਸਾਡੇ ਸਮਾਜ ਨੂੰ ਥੋੜ੍ਹਾ ਜਿਹਾ ਆਸਾਨੀ ਦਾ ਕੰਮ ਮਿਲ ਸਕੇ।